ਮੇਰੇ ਕਲਗੀਆਂ ਵਾਲੇ ਪਾਤਸ਼ਾਹ ਲਾ ਕੇ ਨਗਾਰੇ ਤੇ ਚੋਟ, ਛੱਡ ਕੇ ਸਤਿ ਸ੍ਰੀ ਅਕਾਲ ਦੇ ਜਕਾਰੇ, ਤਿੰਨਾਂ ਸਿੰਘਾਂ ਸਮੇਤ ਲੱਖਾਂ ਨੂੰ ਵੰਗਾਰ ਕੇ ਘੇਰੇ ਵਿੱਚੋਂ ਜਿਵੇਂ ਪਾਰ ਹੁੰਦੇ ਨੇ, ਉਸ ਵੇਲੇ ਦੀਆਂ ਲਾਈਨਾਂ ਵਾਰ ਵਿੱਚ ਕੋਮਲ ਤੇ ਸੋਹੀ ਭਰਾਵਾਂ ਦੀ ਜੋੜੀ ਹੇ ਐਉਂ ਬਿਨੈ ਕਰਦੀ।
ਆਗਿਆ ਮੰਨ ਕੇ ਪੰਥ ਦੀ ਤੇ ਚੱਲਿਆ ਹਿੰਦ ਦਾ ਪੀਰ, ਉਹਨੇ ਧੌਂਸੇ ਚੋਟਾਂ ਲਾ ਲਈਆਂ।
ਧੌਂਸੇ ਚੋਟਾਂ ਲਾ ਲਈਆਂ ਤੇ ਭਾਣਾ ਮੰਨ ਅਕਸੀਰ, ਕਲਗੀ ਤੋੜਾ ਗੁਰਾਂ ਨੇ ਸੌਂਪਿਆ।
ਆਗਿਆ ਮੰਨ ਕੇ ਪੰਥ ਦੀ ਤੇ ਚੱਲਿਆ ਹਿੰਦ ਦਾ ਪੀਰ, ਉਹਨੇ ਧੌਂਸੇ ਚੋਟਾਂ ਲਾ ਲਈਆਂ।
ਧੌਂਸੇ ਚੋਟਾਂ ਲਾ ਲਈਆਂ ਤੇ ਭਾਣਾ ਮੰਨ ਅਕਸੀਰ, ਕਲਗੀ ਤੋੜਾ ਗੁਰਾਂ ਨੇ ਸੌਂਪਿਆ।
ਕਲਗੀ ਤੋੜਾ ਗੁਰਾਂ ਨੇ ਸੌਂਪਿਆ। ਸੰਗਤ ਸਿੰਘ ਦੇ ਸੀਸ ਅਖੀਰ, ਤਾੜੀ ਉੱਤੇ ਤਾੜੀ ਖੜਕਦੀ।
ਤਾੜੀ ਉੱਤੇ ਤਾੜੀ ਖੜਕਦੀ, ਗੁਰਾਂ ਸੋਚੀ ਏ ਤਦਬੀਰ, ਉਹਨਾਂ ਪੈਰੋਂ ਜੋੜਾ ਲਾ ਲਿਆ।
ਉਹਨਾਂ ਪੈਰ ਜੋੜਾ ਲਾ ਲਿਆ ਤੇ ਘੱਤੀ ਸਾਹਿਬ ਵਹੀਰ, ਭਾਈਓ ਵਰਖਾ ਹੋ ਰਹੀ ਜ਼ੁਲਮ ਦੀ।
ਭਾਈਓ ਵਰਖਾ ਹੋ ਰਹੀ ਜ਼ੁਲਮ ਦੀ, ਠੰਡਾ ਲੱਗੇ ਪੈਰਾਂ ਨੂੰ ਨੀਰ, ਦੂਜੀ ਰਾਤ ਸੀ ਪੋਹ ਸਿਆਲ ਦੀ।
ਦੂਜੀ ਰਾਤ ਸੀ ਪੋਹ ਸਿਆਲ ਦੀ, ਉਹ ਝੱਖੜ ਝੁੱਲਦਾ ਬੇਨਜ਼ੀਰ। ਦੂਜੀ ਰਾਤ ਸੀ ਪੋਹ ਸਿਆਲ ਦੀ, ਝੱਖੜ ਝੁੱਲਦਾ ਬੇਨਜ਼ੀਰ। ਤੀਜੀ ਬਿਜਲੀ ਕੜਕੇ ਅੰਬਰੋਂ।
ਬਿਜਲੀ ਚਮਕੇ ਅੰਬਰੋਂ। ਤੀਜੀ ਬਿਜਲੀ ਚਮਕੇ ਅੰਬਰੋਂ, ਜਿਵੇਂ ਲਿਸ਼ਕ ਮਾਰੇ ਸ਼ਮਸ਼ੀਰ, ਨਾ ਕੋਈ ਦਿਸਦਾ ਹੱਥ ਪਸਾਰਿਆ।
ਨਾ ਕੋਈ ਦਿਸਦਾ ਹੱਥ ਪਸਾਰਿਆ, ਵੱਟ ਬੰਨਾ ਅਤੇ ਲਕੀਰ, ਜੰਮੀ ਬਰਫ਼ ਜੋ ਵਿੱਚ ਹਿਮਾਲਿਆ।
ਬਰਫ਼ ਜੋ ਵਿੱਚ ਹਿਮਾਲਿਆ, ਜਾਣ ਬਣਿਆ ਮੁਲਕ ਕਸ਼ਮੀਰ, ਲੋਹੇ ਉੱਤੇ ਲੋਹਾ ਖੜਕਦਾ।
ਲੋਹੇ ਉੱਤੇ ਲੋਹਾ ਖੜਕਦਾ, ਸ਼ੂਕਣ ਵਿੱਚ ਕਮਾਨਾਂ ਤੀਰ, ਉਧਰ ਵੈਰੀ ਕੰਨ ਬੜਕਦੇ।
ਵੈਰੀ ਕੰਨ ਬੜਕਦੇ, ਜਿਵੇਂ ਲਿਸ਼ਕ ਮਾਰੇ ਸ਼ਮਸ਼ੀਰ, ਜਿਸ ਦੇ ਮਾਰੇ ਨੇ ਦੋ ਲਾਡਲੇ।
ਮਾਰੇ ਨੇ ਦੋ ਲਾਡਲੇ। ਮਾਰੇ ਨੇ ਦੋ ਲਾਡਲੇ, ਅਤੇ ਪਿਤਾ ਵੀ ਬੇਤਕਸੀਰ, ਮਿਹਰ ਹੋਵੇ ਭਗਵਾਨ ਦੀ,
ਜਦ ਮਿਹਰ ਹੋਵੇ ਭਗਵਾਨ ਦੀ, ਆਪੇ ਬਣਦਾ ਮਦਦਗੀਰ। ਸਭੇ ਫੌਜਾਂ ਜਾਪਣ ਅੰਨੀਆਂ,
ਸਭੇ ਫੌਜਾਂ ਜਾਪਣ ਅੰਨੀਆਂ, ਨਾ ਕੋ ਨਜ਼ਰ ਆਵੇ ਤਸਵੀਰ। ਵੇਖੋ ਨੰਗੇ ਪੈਰੀ ਜਾ ਰਿਹਾ,
ਵੇਖੋ ਨੰਗੇ ਪੈਰੀ ਜਾ ਰਿਹਾ ਈ ਓ, ਵੇਖੋ ਨੰਗੇ ਪੈਰੀ ਜਾ ਰਿਹਾ ਅਨੰਦਪੁਰ ਦਾ ਵਾਸੀ ਅਮੀਰ। ਜੇ ਕੋਈ ਮਿਲਦਾ ਅੱਗੋਂ ਗੁਰਾਂ ਨੂੰ,
ਜੇ ਕੋਈ ਮਿਲਦਾ ਅੱਗੋਂ ਗੁਰਾਂ ਨੂੰ, ਉਹ ਤੇ ਵਾਰ ਕਰਨ ਸ਼ਮਸ਼ੀਰ। ਛਾਲੇ ਛਾਲੇ ਜਿਸਮ ਸਭ ਹੋ ਗਿਆ,
ਛਾਲੇ ਛਾਲੇ ਜਿਸਮ ਸਭ ਹੋ ਗਿਆ, ਕੰਡੇ ਵੱਜ ਕੇ ਜੰਡ ਕਰੀਰ। ਗਲ ਚੋਂ ਸੁੱਚਾ ਚੋਲਾ ਲੈ ਗਿਆ,
ਗਲ ਚੋਂ ਸੁੱਚਾ ਚੋਲਾ ਲੈ ਗਿਆ। ਓ ਭਾਈਓ ਹੋ ਕੇ ਲੀਰੋ ਲੀਰ, ਗਲ ਚੋਂ ਸੁੱਚਾ ਚੋਲਾ ਲੈ ਗਿਆ, ਭਾਈਓ ਹੋ ਕੇ ਲੀਰੋ ਲੀਰ। ਦਇਆ ਸਿੰਘ ਨਾਲ ਸੀ ਗੁਰਾਂ ਦੇ,
ਦਇਆ ਸਿੰਘ ਨਾਲ ਸੀ ਗੁਰਾਂ ਦੇ, ਵਾਸੀ ਲਾਹੌਰ ਸ਼ਹਿਰ ਦਾ ਵੀਰ। ਮੰਜ਼ਲਾਂ ਕੱਟਦੇ ਰਣ ਵਿੱਚ ਅੱਪੜੇ,
ਮੰਜ਼ਲ ਕੱਟਦੇ ਰਣ ਵਿੱਚ ਅੱਪੜੇ, ਜਿੱਥੇ ਜੀਤ ਨਾਲ ਤਕਦੀਰ। ਗੁਰਾਂ ਤੱਕਿਆ ਪੁੱਤ ਦੀ ਦੇਹ ਨੂੰ,
ਗੁਰਾਂ ਤੱਕਿਆ ਪੁੱਤ ਦੀ ਦੇਹ ਨੂੰ, ਉੱਥੇ ਰੋਕਿਆ ਹਿਰਸ ਜੰਜੀਰ। ਪੁੱਤ ਮਰੇ ਮੋਹ ਨਹੀਂ ਛੱਡਦੇ,
ਪੁੱਤ ਮਰੇ ਮੋਹ ਨੀ ਛੱਡਦਾ, ਭਾਵੇਂ ਨਾ ਹੋਈਏ ਦਲਗੀਰ। ਪੁੱਤ ਮਰੇ ਮੋਹ ਨੀ ਛੱਡਦੇ, ਭਾਵੇਂ ਨਾ ਹੋਈਏ ਦਲਗੀਰ। ਪਾ ਕੇ ਚੌਲ ਦੁੱਧ ਵਿੱਚ ਰਿੰਨੀਏ,
ਚੌਲ ਦੁੱਧ ਵਿੱਚ ਰਿੰਨੀਏ, ਜੁਦਾ ਨਹੀਂ ਖੰਡ ਤੇ ਖੀਰ। ਦਇਆ ਸਿੰਘ ਨੇ ਮੋਹਨ ਸਿਆਂ ਪੁੱਛਿਆ,
ਦਇਆ ਸਿੰਘ ਨੇ ਮੋਹਨ ਸਿਆਂ ਪੁੱਛਿਆ, ਇੱਥੇ ਰਹਿੰਦਾ ਕੋਈ ਵਲੀ ਫਕੀਰ ਜੀ? ਸਭ ਸੰਗਤ ਕਹਿ ਦਿਓ ਵਾਹਿਗੁਰੂ।
ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ।